ਚੌਥਾ ਸ਼ੁਰੂ ਹੋ ਗਿਆ।
ਹਾਂਜੀ ਪਾਸਟਰ ਜੀ।
ਤਿੰਨ ਲਾ ਲਓ ਤੇ ਭੁੱਲੇ ਨਾ।
ਹਾਂਜੀ ਹਾਂਜੀ ਪਾਸਟਰ।
ਚੌਥਾ ਸ਼ੁਰੂ ਹੋ ਗਿਆ ਚੈਪਟਰ। ਚੌਥੇ ਨੂੰ ਹੁਣ ਸੁਣਨਾ ਆ ਕਿ ਜਦੋਂ ਪ੍ਰਭੂ ਨਾ ਬੋਲਿਆ ਨਾ ਤੇਰੇ ਵਿੱਚ, ਓਏ ਤੂੰ ਉਹੋ ਹੀ ਆ, ਉਹ ਆਪਣੇ ਸਰੂਪ ਤੇ ਤੈਨੂੰ ਬਣਾਇਆ ਉਹਨੇ।
ਹਾਂਜੀ। ਹਾਂਜੀ।
ਨਾ ਤੇਰੀ ਮਿੱਟੀ, ਨਾ ਤੇਰੀ ਹਵਾ, ਨਾ ਤੇਰੀ ਅੱਗ, ਨਾ ਤੇਰਾ ਪਾਣੀ ਜ਼ਿਆਦਾ ਤੂੰ ਬਣਿਆ, ਨਾ ਤੇਰੀ ਧਰਤੀ, ਨਾ ਤੇਰਾ ਆਕਾਸ਼। ਤੂੰ ਇਹਨਾਂ ਚੀਜ਼ਾਂ ਦਾ ਬਣਾਇਆ ਗਿਆ ਨਾ, ਤੇ ਤੇਰੀਆਂ ਮੈਨੂੰ ਦੱਸੋ ਹੈ ਧਰਤੀ ਤੇਰੀ? ਨਹੀਂ।
ਨਹੀਂ।
ਬੋਲੋ।
ਨਹੀਂ।
ਨਹੀਂ ਜੀ ਨਹੀਂ।
ਆਕਾਸ਼ ਤੇਰਾ?
ਨਹੀਂ ਪਾਸਟਰ ਜੀ।
ਨਹੀਂ ਜੀ ਨਹੀਂ।
ਅੱਗ ਤੇਰੀ?
ਨਹੀਂ।
ਨਹੀਂ ਪਾਸਟਰ ਜੀ।
ਪਾਣੀ ਤੇਰਾ?
ਨਹੀਂ।
ਨਹੀਂ ਪਾਸਟਰ ਜੀ।
ਮਿੱਟੀ ਤੇਰੀ?
ਨਹੀਂ।
ਨਹੀਂ ਪਾਸਟਰ ਜੀ।
ਇਹਨਾਂ ਚੀਜ਼ਾਂ ਦਾ ਤਾਂ ਤੈਨੂੰ ਬਣਾਇਆ।
ਬੜਾ ਸਹੀ ਗੱਲ ਪਾਸਟਰ ਜੀ।
ਇਹ ਤਾਂ ਪਰਮੇਸ਼ਰ ਦੇ ਸਾਰੀਆਂ ਚੀਜ਼ਾਂ, ਇਹ ਤਾਂ ਉਹਦੇ ਹੱਥਾਂ ਨੇ ਤੇ ਉਹਦੇ ਬੋਲਾਂ ਨੇ ਬਣਾਈਆਂ।
ਚੀਜ਼ਾਂ, ਹਾਂਜੀ ਪਾਸਟਰ ਜੀ। ਹਾਂਜੀ।
ਤੇ ਵਿੱਚ ਸਾਹ ਕਿਹਨੇ ਫੂਕਿਆ? ਸਾਹ ਕਿਹਨੇ ਪਾਇਆ?
ਪਰਮੇਸ਼ਰ ਨੇ ਪਰਮੇਸ਼ਰ ਨੇ ਆਪਣਾ ਸਾਹ ਪਾਇਆ।
ਆਪਣਾ।
ਪਰਮੇਸ਼ਰ ਨੇ ਸਾਹ ਪਾਇਆ,
ਹਾਂਜੀ, ਆਪਣਾ।
ਆਪਣਾ ਸਾਹ ਪਾਇਆ।
ਆਪਣਾ ਸਾਹ ਪਾਇਆ। ਤੇ ਹੁਣ ਸਾਹ ਉਹਦਾ ਆ ਜਿਹਨੂੰ ਅਸੀਂ ਖਰਾਬ ਕਰ ਰਹੇ ਹਾਂ।
ਯੈਸ, ਬਿਲਕੁਲ ਸਹੀ ਕਹਿ ਰਹੇ।
ਇਹ ਉਹਦੇ ਸਾਹ ਨੂੰ ਅਸੀਂ ਖਰਾਬ ਕਰ ਰਹੇ ਹਾਂ।
ਹਾਲੇਲੂਇਆ।
ਜਦੋਂ ਉਹਨੇ ਖੋਲਿਆ ਉਦੋਂ ਕੀ ਹੋਊਗਾ? ਉਦੋਂ ਉਦੋਂ ਕਹਿਣਗੇ ਨਹੀਂ, ਉਦੋਂ ਕਹਿਣਗੇ ਹਰਭਜਨ ਕੌਰ ਚਲੇ ਗਈ।
ਹਮ।
ਕੌਣ? ਉਹ ਕਿੱਥੇ ਗਈ? ਸਰੀਰ ਤਾਂ ਇੱਥੇ ਪਿਆ ਆ।
ਹਮ।
ਚਲੇ ਗਈ, ਉਹ ਕਿੱਥੇ ਗਈ? ਜਾਣ ਵਾਲਾ ਜਿਹਦਾ ਨਾਂ ਸੀ, ਉਹਦਾ ਹੀ ਨਾਂ ਸੀ ਹਰਭਜਨ ਕੌਰ। ਇਸ ਮਿੱਟੀ ਦਾ ਨਾਂ ਨਹੀਂ, ਉਹ ਤਾਂ ਗਈ।
ਹਮ।
ਹੁਣ ਕੀ ਰਹਿ ਗਈ? ਬਾਡੀ, ਉਹਦੀ ਬਾਡੀ।
ਹੁਣ ਤੇ ਮਿੱਟੀ ਰਹਿ ਗਈ।
ਹਰਭਜਨ ਕੌਰ ਗਈ ਔਰ ਮਿੱਟੀ ਉਹਦੀ ਰਹੀ। ਤੇ ਹੁਣ ਕੀ ਕਿਹਾ ਜਾਂਦਾ? ਉਹਦਾ ਸਰੀਰ, ਉਹਦਾ ਸਰੀਰ। ਡੀਪ ਸੋਚਿਓ ਗੱਲ ਜਰਾ ਕੁ, ਡੀਪ ਕਿਤੇ ਖੁੱਲ ਜਾਣ ਕੰਨ, ਕਿਤੇ ਆ ਜਾਏ ਸੋਝੀ। ਛੱਡ ਦਈਏ ਜਲਸਾਂ, ਛੱਡ ਦਈਏ ਵੈਰ, ਛੱਡ ਦਈਏ ਵਿਰੋਧ, ਛੱਡ ਦਈਏ ਹੰਕਾਰ ਤੇ ਅੱਖ ਮਟਕੇ ਲਾਉਣੇ ਛੱਡ ਦਈਏ ਅਸੀਂ।
ਹਮ, ਹਾਲੇਲੂਇਆ।
ਉਹ ਛੱਡ ਦਈਏ, ਓਏ ਨਹੀਂ ਰਹਿਣਾ ਇੱਥੇ।
ਹਮ।
ਇਹ ਮਿੱਟੀ ਆ ਮਿੱਟੀ, ਉਹ ਮਿੱਟੀ ਦਿਆ ਭਾਂਡਿਆ, ਤੈਨੂੰ ਪਰਮੇਸ਼ਰ ਨੇ ਬਣਾ ਕੇ ਵਿੱਚ ਸਾਹ ਪਾਏ ਆਪਣੇ ਸਰੂਪ ਦੇ ਉੱਤੇ।
ਸਾਹ ਪਾਏ।
ਯੈਸ।
ਹਾਲੇਲੂਇਆ।
ਨਾ ਬਦਨਾਮ ਕਰ ਆਪਣੇ ਪਰਮੇਸ਼ਰ ਨੂੰ,
ਸਹੀ ਗੱਲ।
ਨਾ ਬਦਨਾਮ ਕਰ। ਤੂੰ ਜਗ ਦੀ ਜੋਤ ਉਹਨਾਂ ਚਿਕਰਿਆਂ ਜਿੱਦਾਂ ਕਮਲ ਫੁੱਲ ਦੀਆਂ ਜੜ੍ਹਾਂ ਚਿੱਕੜ ਵਿੱਚ ਆ, ਇਸੇ ਤਰ੍ਹਾਂ ਤੂੰ ਵੀ ਚਿੱਕੜ ਦੇ ਵਿੱਚ ਆ, ਪਰ ਖਿੜ ਉਹਦੇ ਨਾਲ, ਆਪਣੇ ਪਰਮੇਸ਼ਰ ਦੇ ਬਚਨ ਦੇ ਸੂਰਜ ਨਾਲ ਖਿੜ।
ਚਿੱਕੜ ਵਿੱਚ ਆ। ਹਾਲੇਲੂਇਆ। Yes, hallelujah.
ਤੇ ਮਨਾ ਮਨ ਜਿਹੜਾ ਤੇਰੇ ਅੰਦਰ ਆ ਭੌਰਾ ਬਣ ਕੇ ਵਿੱਚੇ ਮਰ ਜਾਏ ਤੇ ਫੇਰ ਹੀ ਗੱਲ ਬਣਨੀ ਆ। ਜਿੰਨਾ ਚਿਕਰ ਮਰਦਾ ਨਹੀਂ ਨਾ ਇਹ ਅੰਦਰ, ਇਹ ਮਰਦਾ ਨਹੀਂ ਮਨ, ਉਹਨਾਂ ਚਿਕਰ ਤੇ ਇਹ ਕੁੱਤੇ ਵਾਂਗੂ ਫਿਰਦਾ, ਝੂਠੇ ਭਾਂਡਿਆਂ 'ਚ ਮੂੰਹ ਪਾਉਂਦਾ।
ਸਹੀ, ਹਾਲੇਲੂਇਆ।
ਇਹ ਝੂਠੇ ਭਾਂਡਿਆਂ ਦੇ ਵਿੱਚ ਜਿੱਥੇ ਭਾਂਡਾ ਦਿਸੇ ਉੱਥੇ ਹੀ ਮੂੰਹ, ਜਿੱਥੇ ਭਾਂਡਾ ਦਿਸੇ ਕੁੱਤੇ ਦਾ ਉੱਥੇ ਹੀ ਮੂੰਹ, ਜਿੱਥੇ ਭਾਂਡਾ ਦਿਸੇ ਕਿੱਦਾਂ ਇਹਦਾ ਮਨ ਇੰਨਾ ਗੰਦਾ ਹੋ ਚੁੱਕਾ ਨਾ, ਤੇ ਜਿਹਦੀ ਰਹਿ ਰੱਬ ਦਾ ਨਾਂ ਇੰਨਾ ਗੰਦਾ ਕੀ ਦੱਸਿਆ ਜਾਵੇ, ਇਹਦੇ ਅੰਦਰ ਇੰਨੀ ਗੰਦਗੀ ਇਹਨੂੰ ਇਕੱਠੀ ਕਰ ਲਈ ਆ।
ਬਿਲਕੁਲ ਰਾਈਟ।
ਹਾਲੇਲੂਇਆ।
ਤੇ ਜਦੋਂ ਹੀ ਇਹ ਪਰਮੇਸ਼ਰ ਦਾ ਬਣੂਗਾ, ਇਹ ਵਿੱਚੇ ਹੀ ਮਰੂਗਾ।
ਸਹੀ ਗੱਲ।
ਜਿੱਦਾਂ ਭੌਰਾ ਮਰਦਾ ਹੈ ਵਿੱਚੇ ਹੀ। ਜਦੋਂ ਇਹ ਅੰਦਰੋਂ ਮਰ ਗਿਆ, ਇਹਦੀ ਕੋਈ ਖਾਸ਼ ਨਹੀਂ ਰਹੂਗੀ, ਇਹਦੀ ਕੋਈ ਖਾਸ਼ ਹੋਊ, ਪਰਮੇਸ਼ਰ ਸਭ ਕੁਝ ਤੂੰ ਹੀ ਤੂੰ ਆ, ਸਭ ਕੁਝ ਤੂੰ ਹੀ ਤੂੰ ਆ।
ਹਾਲੇਲੂਇਆ।
ਅੱਜ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੰਮ ਹੁੰਦੇ ਆ ਤੇ ਭਾਈ ਜਿਉਂਦਾ ਪਰਮੇਸ਼ਰ ਵੀ ਉਹ ਹੀ ਆ, ਅੱਜ ਵੀ ਉਸੇ ਤਰ੍ਹਾਂ ਹੀ ਜਿਉਂਦਾ ਆ, ਕਿਉਂਕਿ ਉਹਦਾ ਨਾਮ ਲੈ ਕੇ ਕੰਮ ਹੁੰਦੇ ਆ, ਉਦਾਂ ਨਹੀਂ ਹੁੰਦੇ।
ਹਾਲੇਲੂਇਆ। ਹਾਲੇਲੂਇਆ। ਯੈਸ, ਹਾਲੇਲੂਇਆ। ਹਾਲੇਲੂਇਆ। ਹਾਲੇਲੂਇਆ।
ਜੇ ਕਹੀਏ ਉਦਾਂ ਹੀ, ਉਹ ਜਿਹੜੇ ਜਿੰਨ ਭੂਤ ਕਿਸੇ ਦੇ ਕੱਢਣੇ ਨਾ, ਉਦਾਂ ਕਰਕੇ ਦੇਖ ਲਓ, ਕਿਸੇ ਨੂੰ ਦਬਕਾ ਮਾਰ ਕੇ ਤੁਹਾਡਾ ਗਲ ਘੁੱਟਣਗੇ।
ਸਹੀ ਗੱਲ।
ਆ ਕਿਉਂ ਖੜਕਾ ਫੇ ਆ ਗਿਆ ਪਿੱਛੇ?
ਹਾਲੇਲੂਇਆ।
ਇਹ ਪਰੇ ਰੱਖ ਦੋ ਚੱਕ। ਇਹ ਕੋਈ ਭੂਤ ਜਿੰਨਾ ਚਿਰ ਅਥਾਰਟੀ ਨਹੀਂ ਨਾ ਮਿਲਦੀ ਤੁਹਾਨੂੰ ਰੱਬ ਵੱਲੋਂ ਕਿ ਭੂਤ ਕੱਢਣ ਦੀ, ਜੀਸਸ ਦਾ ਨਾਮ ਲੈ ਕੇ, ਫਿਰ ਤੁਹਾਡਾ ਗਲ ਫੜ ਲੈਂਦੇ ਆ ਕੇ।
ਹਾਂਜੀ। ਸਹੀ। ਹਾਲੇਲੂਇਆ।
ਭੂਤ ਨੂੰ ਦਬਕਾ ਮਾਰ ਕੇ ਦੇਖ ਲਓ, ਉਹਦੀ ਚਾਰ ਗੁਣਾ ਤਾਕਤ। ਜਿਹੜੇ ਜਿਹੜੇ ਬੰਦੇ ਦੇ ਅੰਦਰ ਭੂਤ ਨੂੰ ਕੱਢਣ ਦੀ ਸ਼ਕਤੀ ਨਹੀਂ ਗੀ ਪਰਮੇਸ਼ਰ ਨੇ ਰੱਖੀ, ਪਰਮੇਸ਼ਰ ਨਹੀਂ ਅਜੇ ਕੰਮ ਕਰਦਾ ਉਹਦੇ ਵਿੱਚ ਦੀ ਹੋ ਕੇ, ਤਾਂ ਉਹ ਜਿਹੜਾ ਭੂਤ ਆ ਉਹਦੀ ਚਾਰ ਗੁਣਾ ਸ਼ਕਤੀ ਹੋਰ ਵੱਧ ਜਾਂਦੀ ਜਦੋਂ ਅਸੀਂ ਦਬਕਾ ਮਾਰਾਂਗੇ।
ਹਾਲੇਲੂਇਆ।
ਤੇ ਜੇ ਪਰਮੇਸ਼ਰ ਨੇ ਸ਼ਕਤੀ ਰੱਖੀ ਆ ਤੇ ਫਿਰ ਉਹ ਚੀਕਾਂ ਮਾਰੂਗਾ ਯਿਸੂ ਮਸੀਹ ਦੇ ਨਾਮ ਲੈਂਦਿਆਂ ਸਾਰੀ।
ਹਾਲੇਲੂਇਆ।
ਜੇ ਰੱਖੀ ਆ ਤੇ ਪਰਮੇਸ਼ਰ ਹੀ ਉਹ ਕੱਢਦਾ ਆ, ਪਰਮੇਸ਼ਰ ਹੀ ਉਹਨਾਂ ਨੂੰ ਕੱਢਦਾ ਆ।
ਕੱਢਦਾ ਬਿਲਕੁਲ।
ਤੇ ਇਸ ਕਰਕੇ ਜਦੋਂ ਪਰਮੇਸ਼ਰ ਸਾਡੇ ਵਿੱਚ ਨਾ ਰਿਹਾ ਤੇ ਸਾਡੇ ਸਾਹ ਜਿਹੜੇ ਆ ਉਹ ਪਰਮੇਸ਼ਰ ਉਹ ਸਾਖਿਆਤ ਆ, ਜਿਹੜਾ ਸਾਡੇ ਵਿੱਚ ਆਦਮ ਨੂੰ ਬਣਾ ਕੇ ਤੇ ਪਰਮੇਸ਼ਰ ਨੇ ਉਹਦੇ ਚ ਸਾਹ ਪਾਇਆ।
ਸਹੀ ਆ।
ਉਹ ਸਾਹ ਅੱਜ ਤੱਕਰ ਚੱਲੇ ਜਾਂਦੇ ਆ ਤੇ ਅਸੀਂ ਆਦਮ ਨੂੰ ਭੁੱਲ ਹੀ ਗਏ ਆ। ਅਸੀਂ ਕਹਿੰਦੇ ਮੇਰਾ ਧਰਮ ਤੇਰਾ ਧਰਮ, ਓ ਹੋ ਹੋ, ਧਰਮਾਂ ਦੇ ਰੌਲੇ, ਧਰਮਾਂ ਦੀਆਂ ਲੜਾਈਆਂ, ਧਰਮਾਂ ਦੇ ਫਸਾਦ, ਕਾਰਟੂਨ ਦੀ ਖੇਡ, ਕੋਈ ਸੋਝੀ ਨਹੀਂ, ਕੋਈ ਡੂੰਘਿਆਈ ਵਾਲੇ ਬਚਨ ਨਹੀਂ, ਕੋਈ ਡੂੰਘੇ ਖਜ਼ਾਨੇ ਦੇ ਵਿੱਚ ਹੱਥ ਮਾਰਨਾ ਹੀ ਨਹੀਂ, ਡੂੰਘੀ ਚੁੱਭੀ ਜਾਣਾ ਹੀ ਨਹੀਂ, ਤੇ ਹੀਰੇ ਮੋਤੀ ਕਿੱਥੋਂ ਲਿਆਉਣੇ?
ਕਿੱਥੋਂ ਲਿਆਉਣੇ? ਸਹੀ।
ਖਾਣੀਆਂ ਡੱਡੀਆਂ ਮੱਛੀਆਂ ਕੰਢੇ ਤੇ ਖੜੋ ਕੇ, ਬਗਲੇ ਚਿੱਟੇ ਕੱਪੜੇ ਪਾ ਕੇ ਇੱਕ ਲੱਤ ਦੇ ਭਾਰ ਬਗਲੇ ਨੇ ਖੜ ਜਾਣਾ। ਉਹ ਜਿਹੜਾ ਛੱਪੜ ਦੇ ਕੰਢੇ ਡੱਡੀ ਆਈ ਨਹੀਂ ਤੇ ਹੜਪ ਕੀਤੀ ਨਹੀਂ, ਕੱਪੜੇ ਚਿੱਟੇ ਚਿੱਟੇ, ਦੇਖਣ ਨੂੰ ਸਾਧ, ਦੇਖਣ ਨੂੰ ਸੰਤ, ਦੇਖਣ ਨੂੰ ਗਿਆਨੀ, ਦੇਖਣ ਨੂੰ ਪਾਸਟਰ, ਦੇਖਣ ਨੂੰ ਨਬੀ, ਪਰ ਬਗਲਾ ਡੱਡੀ ਨਿਕਲੀ ਨਹੀਂ, ਡੱਡੂ ਨਿਕਲਿਆ ਨਹੀਂ ਤੇ ਹੜਪ ਕੀਤਾ ਨਹੀਂ।
ਹਮ।
ਹੰਸਾਂ ਦੀ ਨਿੰਦਾ ਕਰਨੀ, ਤੁਹਾਡੀ ਖੁਰਾਕ ਨਹੀਂ ਚੰਗੀ, ਕਿਉਂਕਿ ਉਹ ਹੀਰੇ ਮੋਤੀ ਚੁਗਦੇ ਆ।
ਚੁਗਦੇ ਆ।
ਉਹਨੂੰ ਕਹਿਣਾ ਤੁਹਾਡੀ ਖੁਰਾਕ ਨਹੀਂ, ਕਾਂ ਕਹਿੰਦਾ ਤੁਹਾਡੀ ਖੁਰਾਕ ਨਹੀਂ ਚੰਗੀ, ਮੇਰੀ ਖੁਰਾਕ ਬੜੀ ਚੰਗੀ ਆ। ਉਹ ਕਹਿੰਦੇ ਭਰਾਵਾ ਇੱਕ ਦਿਨ ਤੂੰ ਸਾਨੂੰ ਲੈ ਚੱਲ ਉੱਥੇ, ਤੇਰੀ ਖੁਰਾਕ ਅਸੀਂ ਦੇਖੀਏ। ਉਹ ਰੂੜੀ ਤੇ ਲਿਜਾ ਕੇ, ਗੰਦਗੀ ਤੇ ਲਿਜਾ ਕੇ, ਬਿਸ਼ਟਾ ਤੇ ਲਿਜਾ ਕੇ ਬਹਿੰਦਾ। ਉਹ ਕਹਿੰਦੇ ਹੰਸ ਇਹ ਸਾਡੀ ਖੁਰਾਕ ਨਹੀਂ, ਅਸੀਂ ਤਾਂ ਮਾਣਕ ਮੋਤੀ ਸਰੋਵਰ ਦੇ ਵਿੱਚ ਡੂੰਘੀ ਚੁੱਭੀ ਜਾਂਦੇ ਹਾਂ ਤੇ ਉਹ ਚੁਗਦੇ।
ਹਮ।
ਰੱਬ ਦੇ ਪਿਆਰਿਆਂ ਦੀ ਖੁਰਾਕ ਮਾਣਕ ਮੋਤੀ ਆ, ਪ੍ਰਭੂ ਦਾ ਬਚਨ ਆ।
ਹਾਲੇਲੂਇਆ।
ਤੇ ਜਿਹੜੇ ਉਹਨਾਂ ਦੇ ਵੈਰੀ ਬਣਦੇ ਆ, ਉਹਨਾਂ ਦੀ ਕਾਂ ਦੀ ਖੁਰਾਕ ਆ। ਆਪਣੇ ਆਪ ਨੂੰ ਕਹਿ ਲੈਣ ਜਿੰਨਾ ਮਰਜ਼ੀ ਚੰਗਾ, ਪਰ ਅਸੀਂ ਇੱਕੋ ਦੀ ਔਲਾਦ ਆ, ਆਦਮ ਦੀ।
ਹਮ।
ਆਦਮ ਆਦਮ ਦੀ ਔਲਾਦ ਆ ਅਸੀਂ ਸਾਰੇ। ਉਹ ਸਾਨੂੰ ਭੁੱਲ ਹੀ ਚੁੱਕਾ ਆ।
ਹਾਲੇਲੂਇਆ।
Yes, hallelujah.
ਸਹੀ ਗੱਲ ਹੈ।
ਸਾਡਾ ਬਾਬਾ ਪੜਦਾਦਾ ਸਾਨੂੰ ਭੁੱਲ ਹੀ ਚੁੱਕਾ ਆ ਵੀ ਅਸੀਂ ਔਲਾਦ ਤੇ ਇੱਕੋ ਦੀ ਆ, ਅਸੀਂ ਕਰੀ ਕੀ ਜਾਂਦੇ ਆ।
ਹਾਂਜੀ।
ਉਹ ਸਾਡੇ ਵਿੱਚ ਪਰਮੇਸ਼ਰ ਵਾਲੇ ਪ੍ਰੇਮ ਵਾਲੇ ਸੁਭਾਅ ਹੋਣਾ ਚਾਹੀਦਾ ਆ। ਜੋ ਸਾਨੂੰ ਜਿੰਦਾ ਪਰਮੇਸ਼ਰ ਸਾਡੇ ਵਿੱਚ ਦੀ ਹੋ ਕੇ ਕੰਮ ਕਰਦਾ ਆ, ਤੇ ਅਸੀਂ ਕਿਉਂ ਨਾ ਪਛਾਣੀਏ ਕਿ ਜਿੰਦਾ ਪਰਮੇਸ਼ਰ ਯਿਸੂ ਮਸੀਹ ਆ। ਉਹਦਾ ਨਾਮ ਲੈ ਕੇ ਕੰਮ ਹੁੰਦੇ ਆ।
ਹਾਲੇਲੂਇਆ।
ਤੇ ਬਾਕੀ ਨਬੀ ਜਿੰਨੇ ਵੀ ਆ ਸਭ ਚੰਗੇ ਆ, ਸਭ ਵਾਧੂ ਆ, ਪਰ ਉਹ ਸਾਰੇ ਪਰਕਰਮਾ ਪਰਮੇਸ਼ਰ ਦੀਆਂ ਕਰਦੇ ਆ।
ਪਰਮੇਸ਼ਰ ਦੀਆਂ ਕਰਦੇ।
Right.
ਪਰ ਜਿੰਦਾ ਪਰਮੇਸ਼ਰ ਯਿਸੂ ਮਸੀਹ ਨੂੰ ਕਹਿੰਦੇ ਆ ਸਾਰੇ।
ਯਿਸੂ ਮਸੀਹ।
ਖੋਜ ਕਰਕੇ ਦੇਖ ਲਓ ਗ੍ਰੰਥਾਂ ਵਿੱਚ ਦੀ।
ਹਾਲੇਲੂਇਆ। ਹਾਲੇਲੂਇਆ।
ਹੁਣ ਆਪਾਂ ਪਰਮੇਸ਼ਰ ਦੇ ਭੈ ਮੰਨਣ, ਪਰਮੇਸ਼ਰ ਦੇ ਮੰਨਣ ਦੀਆਂ ਬਰਕਤਾਂ ਅਤੇ ਪਰਮੇਸ਼ਰ ਦੇ ਬੇਮੁਖ ਹੋਣ ਦੇ ਸਰਾਪ, ਇਹ ਦੋਨੋਂ ਚੀਜ਼ਾਂ ਸੁਣਨੀਆਂ ਸ਼ੁਰੂ ਕਰਨੀਆਂ। ਤੇ ਇਹ ਜਿੱਦਣ ਵੀ ਮੁੱਕਣਗੀਆਂ ਹੌਲੀ ਹੌਲੀ ਕੱਛੂ ਕੁੰਮੇ ਦੀ ਚਾਲ ਆਪਾਂ ਚੱਲਣਾ।
ਹਾਲੇਲੂਇਆ। ਹਾਲੇਲੂਇਆ।
ਆਪਾਂ ਰੋਬਟ ਦੀ ਰੈਬਟ ਦੀ ਤਰ੍ਹਾਂ ਨਹੀਂ, ਰੋਬਟ ਦੀ ਤਰ੍ਹਾਂ ਦੌੜਨਾ ਨਹੀਂ, ਦੌੜ ਨਹੀਂ ਲਾਉਣੀ।
ਹਾਂਜੀ ਹਾਂਜੀ।
ਕਿਉਂ ਆਪਾਂ ਰਸ ਰਸ ਕੇ ਗੱਲ ਲੈਣੀ ਆ ਤੇ ਉਹਨੂੰ ਸੁਣਨਾ ਆ ਧਿਆਨ ਨਾਲ।
ਹਾਂਜੀ।
ਉਸ ਸੜਕ ਭੀੜੀ ਗਲੀ ਦੇ ਵਿੱਚ ਦੀ ਲੰਘ ਕੇ ਔਰ ਖੁੱਲਾ ਫਾਟਕ ਯਿਸੂ ਮਸੀਹ ਦਾ ਦਰਵਾਜ਼ਾ, ਜਿੱਥੇ ਕੁੰਜੀਆਂ ਪਈਆਂ ਆ ਪਰਮੇਸ਼ਰ ਦੀਆਂ, ਜਿਹੜੀਆਂ ਆਦਮ ਤੋਂ ਖੋਹ ਲਈਆਂ ਸੀ ਤੇ ਜੀਸਸ ਨੇ ਜਿੱਤ ਪ੍ਰਾਪਤ ਕੀਤੀ ਸੀ ਤੇ ਜਿੰਦਾ ਕਬਰ ਦੇ ਵਿੱਚੋਂ ਤੀਜੇ ਦਿਨ ਬਾਹਰ ਆਇਆ ਸੀ ਤੇ ਅੱਜ ਤੱਕ ਜਿੰਦਾ ਆ। ਕੋਈ ਵੀ ਜਿੰਦਾ ਕਬਰ ਤੋਂ ਨਹੀਂ ਬਾਹਰ ਆਇਆ। ਤੇ ਚਾਲੀ ਦਿਨ ਆਪਣੇ ਚੇਲਿਆਂ ਦੇ ਨਾਲ ਸਾਖਿਅਤ ਖਾਂਦਾ ਤੇ ਪੀਂਦਾ ਰਿਹਾ।
ਹਾਲੇਲੂਇਆ। ਹਾਲੇਲੂਇਆ।
ਬਾਅਦ ਵਿੱਚ ਕਬਰ ਦੇ ਵਿੱਚੋਂ ਉਹ ਅੱਜ ਵੀ ਕਬਰ ਖੁੱਲੀ ਤੇ ਖਾਲੀ ਪਈ ਆ।
Yes, hallelujah.
hallelujah.
ਤੇ ਉਹਦੇ ਇਹ ਬਚਨ ਆ ਪਰਮੇਸ਼ਰ ਦੇ ਕਿ ਹੁਣ ਅਸੀਂ ਇਹਨਾਂ ਬਚਨਾਂ ਨੂੰ ਸੁਣਨਾ ਆ ਤੇ ਸਾਨੂੰ ਪਤਾ ਲੱਗੇ ਕਿ ਬਰਕਤਾਂ ਕੀ ਆ ਤੇ ਸਰਾਪ ਕੀ ਆ। ਇਹ ਪਰਮੇਸ਼ਰ ਸਮਝਾਉਂਦਾ ਆ ਬਰਕਤਾਂ ਕੀ ਆ ਤੇ ਸਰਾਪ ਕੀ ਆ।
ਹਾਲੇਲੂਇਆ।
ਇੱਕੋ ਚੈਪਟਰ ਦੇ ਵਿੱਚ ਅੱਧਾ ਪੜ੍ਹ ਕੇ ਤੇ ਭਾਈ ਅੱਧਾ ਨਹੀਂ ਉਹ ਛੱਡਣਾ, ਪੂਰਾ ਪੜ੍ਹਨਾ। ਦਾਣਾ ਪੂਰਾ ਉਗਦਾ, ਅੱਧਾ ਕਦੀ ਨਹੀਂ ਉੱਗਿਆ। ਹਾਂਜੀ, ਬੋਲੋ ਜੀ, ਪਰਮੇਸ਼ਰ ਦੇ
ਮੰਨਣ ਦੀਆਂ ਬਰਕਤਾਂ ਅਤੇ ਪਰਮੇਸ਼ਵਰ ਤੋਂ ਬੇਮੁਖ ਹੋਣ ਦੇ ਸ਼ਰਾਪ।
ਪਰਮੇਸ਼ਰ ਦੇ ਪ੍ਰੇਮ ਕਰਨ ਦੀਆਂ ਬਰਕਤਾਂ ਤੇ ਪਰਮੇਸ਼ਰ ਤੋਂ ਬੇਮੁਖ ਹੋਣ ਦੇ ਸਰਾਪ। ਹੁਣ ਅਸੀਂ ਦੇਖਣਾ ਵੀ ਅਸੀਂ ਕਿੰਨੇ ਕੁ ਬੇਮੁਖ ਹਾਂ ਤੇ ਕਿੰਨੀਆਂ ਕੁ ਕਿੰਨਾ ਕੁ ਅਸੀਂ ਪਰਮੇਸ਼ਰ ਦੇ ਆਖੇ ਲੱਗਦੇ ਹਾਂ। ਪਰਮੇਸ਼ਰ ਸਾਨੂੰ ਜੋ ਕਹਿੰਦਾ, ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਹਾਂ ਕਿ ਸਾਡੇ ਬੱਚੇ ਸਾਡੇ ਕਹਿਣੇ ਨਹੀਂ ਗੇ, ਸਾਡੇ ਕਹਿਣੇ ਨਹੀਂ ਗੇ, ਤੇ ਅਸੀਂ ਪਰਮੇਸ਼ਰ ਦੇ ਬੱਚੇ ਹਾਂ, ਅਸੀਂ ਕਿੰਨੇ ਕੁ ਕਹਿਣੇ ਆ।
ਹਮ ਹਮ
ਜੇ ਅਸੀਂ ਕਹਿਣੇ ਨਾ ਕਹਿਣੇ ਵਾਲੀਆਂ ਗੱਲਾਂ ਤੋਂ ਛੁੱਟ ਜਾਈਏ ਤੇ ਅਸੀਂ ਸੁਖੀ ਹੋ ਜਾਈਏ, ਕੋਈ ਲੜਾਈ ਝਗੜਾ ਨਾ ਰਹੇ।
ਹਾਲੇਲੂਇਆ, ਹਾਲੇਲੂਇਆ।
ਐਟੋਮੈਟਿਕਲੀ ਸਾਡੇ ਪਰਮੇਸ਼ਰ ਨੂੰ ਫਿਕਰ ਪੈ ਜਾਣਾ, ਉਹਨੇ ਐਟੋਮੈਟਿਕਲੀ ਸਭ ਕੰਮ ਕਰਨੇ ਆ।
ਹਮ
ਫਿਰ ਮਹਾਂ ਅਭਿਸ਼ੇਕ ਦੀ ਸਾਮਰਥ ਨੇ ਚਾਰੇ ਚਿੰਨ੍ਹ ਪ੍ਰਗਟ ਕਰਕੇ ਰੱਖ ਦੇਣੇ। ਹਾਲੇਲੂਇਆ। ਹਾਂਜੀ, ਅੱਗੇ।
ਤਾਂ ਇਉਂ ਹੋਵੇਗਾ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਮਨ ਲਾ ਕੇ ਸੁਣੋ।
ਹਾਂ, ਇਉਂ ਇਉਂ ਹੋਵੇਗਾ ਤੁਸੀਂ ਆਪਣੇ ਪਰਮੇਸ਼ਰ ਦੀ ਆਵਾਜ਼, ਆਵਾਜ਼ ਆ ਆਵਾਜ਼ ਪੈ ਰਹੀ ਆ, ਧਿਆਨ ਦਿਓ, ਆਵਾਜ਼ ਪੈ ਰਹੀ ਆ, ਇਹਨੂੰ ਮਨ ਲਾ ਕੇ ਸੁਣਿਓ। ਜੇ ਮਨ ਲਾ ਕੇ ਨਾ ਸੁਣੀ, ਜੇ ਮਨ ਮਰਿਆ ਹੋਊ, ਅੰਦਰ ਬੈਠਾ ਹੋਊ ਆਪਣੇ ਪਿੰਜਰੇ ਦੇ ਵਿੱਚ ਤੋਤਾ, ਫੇਰ ਤਾਂ ਇਹ ਸੁਣੂਗਾ। ਤੇ ਜੇ ਉਡਾਰੀਆਂ ਲਾ ਕੇ ਕਦੀ ਇਸ ਦਰਖਤ ਤੇ, ਕਦੀ ਉਸ ਦਰਖਤ ਤੇ, ਕਦੀ ਉਸ ਦਰਖਤ ਤੇ, ਕਦੀ ਉਸ ਟਾਹਣੀ ਤੇ, ਕਦੀ ਉਸ ਟਾਹਣੀ ਤੇ, ਫੇਰ ਨਹੀਂ ਇਹਨੇ ਸੁਣਨੀ ਗੱਲ। ਇਹਨੇ ਉਦੋਂ ਸੁਣਨੀ ਜਦੋਂ ਆਪਣੇ ਕੇਜ ਵਿੱਚ ਹੋਇਆ ਏ। ਮਨ ਲਾ ਕੇ ਸੁਣੋ, ਮਨ। ਤੇ ਜਿਹੜਾ ਮਨ ਹੈ, ਮਨ ਹੈਗਾ ਬੜਾ ਚੰਚਲ। ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ। ਚੰਚਲਾ ਮਨਾ, ਤੇ ਚਤੁਰਾਈਆਂ ਦੇ ਨਾਲ ਤੂੰ ਰੱਬ ਨੂੰ ਨਹੀਂ ਪਾ ਸਕਦਾ।
ਪਾ ਸਕਦਾ। ਹਾਲੇਲੂਇਆ।
ਚਤੁਰਾਈਆਂ ਦੇ ਨਾਲ ਤੂੰ ਦੁਨੀਆ ਦੇ ਧਨ ਇਕੱਠਾ ਕਰ ਸਕਦਾ ਆ, ਜਿਹੜਾ ਨਾਸ ਹੋ ਜਾਣ ਵਾਲਾ ਆ, ਜਿਹੜਾ ਸੜ ਜਾਣ ਵਾਲਾ ਆ।
ਕਰ ਸਕਦਾ ਹਾਂ। ਹਾਂਜੀ।
ਚਤੁਰਾਈਆਂ ਦੇ ਨਾਲ ਤੂੰ ਅੱਖ ਮਟਕੇ ਲਾ ਸਕਦਾ ਆ, ਚਤੁਰਾਈਆਂ ਦੇ ਨਾਲ ਤੂੰ ਆਪਣੇ ਆਪ ਨੂੰ ਦੂਜਿਆਂ ਨੂੰ ਵੱਡਾ ਬਣਾਉਣ ਦਾ ਦਿਖਾਵਾ ਕਰ ਸਕਦਾ ਆ, ਪਰ ਤੂੰ ਪ੍ਰਭੂ ਨੂੰ ਨਹੀਂ ਉਹ ਪਾ ਸਕਦਾ।
ਹਮ ਹਾਲੇਲੂਇਆ,
ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਕਿਨੇ ਨਹੀਂ ਪਾਇਆ, ਉਹ ਕਿਨੇ ਵੀ ਨਹੀਂ।
ਹਾਲੇਲੂਇਆ,
ਤੇ ਮਨ ਲਾ ਮਨਾ, ਇਹ ਮਨ ਚੰਚਲਾ, ਇਹ ਚੰਚਲਪੁਣਾ ਛੱਡ ਦੇ, ਬਹਿ ਜਾ, ਟਿਕ ਕੇ ਬਹਿ ਜਾ, ਟਿਕ ਕੇ ਬਹਿ ਜਾ, ਇੱਕ ਦਾ ਹੋ ਕੇ ਟਿਕ ਕੇ। ਉਹ ਇੱਕ ਤੇਰੇ ਅੰਦਰ ਆ, ਉਹ ਬਾਹਰ ਨਹੀਂ ਹੈਗਾ, ਉਹ ਤੇਰੇ ਅੰਦਰ ਆ ਤੇ ਉਹ ਤੈਨੂੰ ਸਿਖਾਉਂਦਾ ਆ ਰੱਬ ਦਾ ਸੁਭਾਅ।
ਹਾਲੇਲੂਇਆ,
ਉੱਥੇ ਬਹਿ ਜਾ, ਫੇਰ ਲੜਾਈ ਕੋਈ ਨਹੀਂ, ਫੇਰ ਝਗੜਾ ਕੋਈ ਨਹੀਂ।
ਹਾਲੇਲੂਇਆ, ਹਾਲੇਲੂਇਆ।
ਹਾਂਜੀ, ਅੱਗੇ।
ਅਤੇ ਉਸ ਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ।
ਉਹਦੇ ਹੁਕਮਾਂ ਦੀ ਮਨ ਲਾ ਕੇ ਸੁਣੋ, ਮਨ ਲਾ ਕੇ ਸਮਝੋ, ਉਹਦੇ ਸਾਰੇ ਹੁਕਮਾਂ ਦੀ।
ਮਨ ਲਾ ਕੇ ਸੁਣੇ ਤੇ ਮਨ ਲਾ ਕੇ ਉਹਦੇ ਸਾਰੇ ਹੁਕਮਾਂ ਦੀ ਸੁਣ ਕੇ ਤੇ ਸਾਰੇ ਹੁਕਮਾਂ ਦੀ ਪਾਲਣਾ ਕਰੋ।
ਪਾਲਣਾ ਕਰੋ।
ਇਹ ਨਹੀਂ ਕਿਹਾ ਅੱਧਿਆਂ ਪਚੱਧੇ ਦੀ ਕਰ ਲਓ, ਅੱਧੇ ਪਚੱਧਿਆਂ ਦੀ ਨਾ ਕਰਿਓ, ਇੱਦਾਂ ਨਹੀਂ ਕਿਹਾ। ਸਾਰੇ ਹੁਕਮਾਂ ਦੀ, ਸਾਰੇ ਹੁਕਮਾਂ ਦੀ। ਹੁਣ ਅਸੀਂ ਦੇਖਾਂਗੇ ਤੇ ਕਿੰਨੇ ਕੁ ਭਲਾ ਅਸੀਂ ਆਪਣੇ ਪਰਮੇਸ਼ਰ ਦੇ ਸਾਰੇ ਹੁਕਮ ਮੰਨੇ ਆ। ਜਦੋਂ ਸਾਰੇ ਹੁਕਮ ਮੰਨ ਲਏ ਤਾਂ ਮੌਤ ਦਾ ਡਰ ਨਹੀਂ ਹੋਣਾ, ਮੌਤ ਤੋਂ ਵੀ ਭੈ ਭੀਤ ਨਹੀਂ ਹੋਣਾ। ਅਸੀਂ ਤੇ ਮਾੜੀ ਮਾੜੀਆਂ ਗੱਲਾਂ ਤੇ ਰੋਈ ਜਾਂਦੇ ਰਹਿੰਦੇ ਹਾਂ, ਨੱਕ ਤੇ ਮੱਖੀ ਬਹਿਣ ਨਹੀਂ ਦੇਣੀ ਅਸੀਂ ਤੇ। ਮਾੜਾ ਜਿਹਾ ਕੋਈ ਕੁਛ ਕਵੇ ਨਹੀਂ ਤਾਂ ਫਨੀਅਰ ਸੱਪ ਦੀ ਤਰ੍ਹਾਂ ਉਸੇ ਵੇਲੇ ਡੰਗ ਮਾਰਿਆ ਨਹੀਂ। ਓਏ ਸਾਨੂੰ ਤਾਂ ਇੱਕ ਸਕਿੰਟ ਵੀ ਨਹੀਂ ਲੱਗਦਾ ਫਨ ਚੁੱਕਦਿਆਂ ਨੂੰ, ਤੇ ਅਸੀਂ ਕਹਿੰਦੇ ਅਸੀਂ ਰੱਬ ਦੇ ਪੁਜਾਰੀ ਹਾਂ, ਅਸੀਂ ਤਾਂ ਰੱਬ ਦੇ ਆਖੇ ਲੱਗਣ ਵਾਲੇ ਹਾਂ, ਅਸੀਂ ਤਾਂ ਰੱਬ ਨੂੰ ਬੜਾ ਪਿਆਰ ਕਰਦੇ ਹਾਂ।
ਆਖੇ ਲੱਗਣ ਵਾਲੇ। ਪਿਆਰ ਕਰਦੇ।
ਸਾਡਾ ਕਿੱਥੇ ਆ ਪਿਆਰ? ਗੱਡੇ ਲੰਘ ਜਾਣ, ਪਰਮੇਸ਼ਰ ਤੇ ਆਸ ਹੋਵੇ ਕਿਸ ਤਰ੍ਹਾਂ ਦੇ ਵੀ, ਤੇ ਉਹ ਤੁਹਾਡੀ ਰਾਖੀ ਕਰਦਾ ਆਪੇ ਹੀ, ਫੇਰ ਆਪੇ ਰਾਖੀ ਕਰਦਾ ਉਹ।
ਸਹੀ ਗੱਲ।
ਜਿਹੜਾ ਤੁਹਾਡੇ ਨਾਲ ਬੁਰਾ ਕਰੂਗਾ ਉਹ ਕਹਿੰਦਾ ਮੈਂ ਉਹਨਾਂ ਟੁੰਡ ਮੁੰਡ ਨਾ ਛੱਡੂਗਾ ਜਿਹੜਾ ਤੇਰੇ ਨਾਲ ਬੁਰਾ ਕਰੇ।
ਹਾਲੇਲੂਇਆ। ਹਾਂਜੀ। ਹਾਂਜੀ।
ਮੈਂ ਉਹ ਇੱਕ ਰਾਹ ਥਾਣੀ ਤੈਨੂੰ ਮਾਰਨ ਆਵੇ, ਪਰ ਮੈਂ ਉਹ ਸੱਤੀ ਰਾਹੀ ਹੋ ਕੇ ਨੱਠੂਗਾ।
ਹਾਲੇਲੂਇਆ।
ਪਰਮੇਸ਼ਰ ਕਹਿੰਦਾ ਮੈਂ ਸੱਤੀ ਰਾਹੀਂ ਨਠਾਊਂ ਉਹਨੂੰ।
ਹਾਲੇਲੂਇਆ।
ਸਾਨੂੰ ਯਕੀਨ ਆਉਣਾ ਚਾਹੀਦਾ ਹੈ, ਫਿਰ ਵਿਸ਼ਵਾਸ ਹੋਣਾ ਚਾਹੀਦਾ ਹੈ।
ਬਿਲਕੁਲ।
ਸਾਡਾ ਹੈ ਹੀ ਨਹੀਂ, ਅਸੀਂ ਉਹਨੂੰ ਮੰਨਿਆ ਹੀ ਨਹੀਂ ਆਪਣਾ।
ਹਾਲੇਲੂਇਆ। ਹਾਲੇਲੂਇਆ। ਹਾਲੇਲੂਇਆ।
ਸਾਨੂੰ ਤੇ ਆਪਣੀਆਂ ਆਪਣਿਆਂ ਦੇ ਉੱਤੇ ਆਸਾ ਆ, ਜਿਹੜੇ ਜਿਹੜੇ ਨਾਸ ਹੋ ਜਾਣ ਵਾਲੇ ਆ, ਉਹਨਾਂ ਨੂੰ ਅਸੀਂ ਮੰਨਿਆ ਆਪਣੇ।
ਹਾਲੇਲੂਇਆ।
ਪਰਮੇਸ਼ਰ ਨੂੰ ਕੋਈ ਨਹੀਂ ਉਹ ਮੰਨਿਆ।